ਸੰਗਤ ਜੀ, ਗੱਲ ਤਾਂ ਸੋਚਣ ਵਾਲੀ ਆ। ਜੇ ਵਰਿੰਦਰ ਘੁੰਮਣ ਵੀਰੇ ਦੀ ਮੌਤ ਹਾਰਟ ਅਟੈਕ ਨਾਲ ਹੋਈ ਆ, ਤਾਂ ਮੌਤ ਤੋਂ ਬਾਅਦ ਡਾਕਟਰ ਛੁੱਟੀ ਕਰਕੇ ਕਿਉਂ ਭੱਜ ਗਏ ਤੇ ਉਹਦਾ ਰੰਗ ਨੀਲਾ ਕਿਉਂ ਹੋ ਗਿਆ? ਹਸਪਤਾਲ ਵਾਲੇ ਕੈਮਰੇ ਦੀਆਂ ਵੀਡੀਓ ਕਾਹਤੋਂ ਨਹੀਂ ਦਿੰਦੇ? ਬਾਕੀ ਉਹ ਵੀਰ ਆਪਣੇ ਸਰੀਰ ਦਾ ਚੈੱਕਅਪ ਟਾਈਮ ਸਿਰ ਕਰਾਉਂਦਾ ਰਹਿੰਦਾ ਸੀ ਤੇ ਉਹਨੂੰ ਦਿਲ ਦੀ ਵੀ ਕੋਈ ਬਿਮਾਰੀ ਨਹੀਂ ਸੀ।
ਤਾਂ ਕਦੀ ਡਾਕਟਰ ਕੋਲ ਗਏ ਨਹੀਂ ਕਦੀ ਅਸੀਂ, ਏਦਾਂ ਦੀ ਕੋਈ ਪ੍ਰੋਬਲਮ ਨਹੀਂ, ਹਾਰਟ 'ਚ ਕੋਈ ਚੱਕਰ ਨਹੀਂ ਪਿਆ, ਬੋਡੀ ਪੂਰੀ ਓਕੇ ਸੀ, ਸਿਰਫ ਬਾਂਹ ਦਾ ਸੀ ਮਾੜਾ ਜਿਹਾ ਬਸ।
ਤੇ ਬਾਕੀ ਉਹ ਵੀਰਾ ਚੜ੍ਹਦੀ ਕਲਾ ਵਾਲਾ ਸੀ, ਕੋਈ ਛੋਟਾ ਮੋਟਾ ਆਪਰੇਸ਼ਨ ਕਰਕੇ ਘਬਰਾ ਤਾਂ ਗਿਆ ਨਹੀਂ ਹੋਊਗਾ ਉਹ। ਫਿਰ ਇੱਕ ਮੋਢੇ ਦਾ ਛੋਟਾ ਜਿਹਾ ਆਪਰੇਸ਼ਨ ਉਸ ਵੀਰੇ ਦੀ ਜਾਨ ਕਿਵੇਂ ਲੈ ਗਿਆ? ਜਾਂਚ ਤਾਂ ਜ਼ਰੂਰ ਹੋਣੀ ਚਾਹੀਦੀ ਆ। ਹੁਣ ਤੁਸੀਂ ਵੇਖੋ, ਜਿੱਥੇ ਮਸ਼ਹੂਰ ਹਸਤੀਆਂ ਨਾਲ ਹਸਪਤਾਲਾਂ ਵਾਲੇ ਆਹ ਕੁਝ ਕਰੀ ਜਾਂਦੇ ਆ, ਉੱਥੇ ਆਮ ਬੰਦੇ ਨੂੰ ਇਹ ਕਿੰਨਾ ਲੁੱਟਦੇ ਹੋਣਗੇ? ਆਮ ਬੰਦੇ ਦੇ ਕੀ ਹਾਲਾਤ ਹੁੰਦੇ ਹੋਣਗੇ ਇਹਨਾਂ ਹਸਪਤਾਲਾਂ 'ਚ? ਸਰਕਾਰੀ ਹਸਪਤਾਲਾਂ ਵਿੱਚ ਸਹੂਲਤਾਂ ਨਹੀਂ ਮਿਲਦੀਆਂ, ਲੋਕ ਮਾਰੀ ਦੇ ਪ੍ਰਾਈਵੇਟ ਹਸਪਤਾਲਾਂ 'ਚ ਜਾਂਦੇ ਆ। ਉੱਥੇ ਫਿਰ ਇਹ ਪ੍ਰਾਈਵੇਟ ਹਸਪਤਾਲਾਂ ਵਾਲੇ ਸਵਾਰ ਕੇ ਛਿੱਲ ਲਾਹੁੰਦੇ ਆ। ਜਿੰਨੀ ਲੁੱਟ ਇਹਨਾਂ ਹਸਪਤਾਲਾਂ 'ਚ ਹੋ ਰਹੀ ਆ, ਹੋਰ ਕਿਤੇ ਨਹੀਂ ਹੋ ਰਹੀ। ਲੋਕਾਂ ਦੀਆਂ ਘਰ-ਬਾਰ, ਜ਼ਮੀਨਾਂ ਜਾਇਦਾਦਾਂ ਵਿਕ ਜਾਂਦੀਆਂ ਆਪਣਿਆਂ ਨੂੰ ਬਚਾਉਣ ਲਈ। ਸੰਗਤ ਜੀ, ਇਹ ਵਾਲੀ ਸਥਿਤੀ ਪ੍ਰਮਾਤਮਾ ਨਾ ਕਰੇ ਕੱਲ੍ਹ ਨੂੰ ਕਿਸੇ ਤੇ ਵੀ ਆ ਸਕਦੀ ਆ। ਸੋ ਆਪਾਂ RIP ਲਿਖ ਕੇ ਫੋਟੋ ਪਾਉਣ ਤੱਕ ਸੀਮਤ ਨਾ ਰਹਿ ਜਾਈਏ, ਇਸ ਲੁੱਟ ਦੇ ਖਿਲਾਫ ਆਵਾਜ਼ ਬੁਲੰਦ ਕਰੀਏ। ਹੋ ਸਕਦਾ ਸਰਕਾਰ ਦੀਆਂ ਵੀ ਅੱਖਾਂ ਖੁੱਲ੍ਹ ਜਾਣ ਤੇ ਹਸਪਤਾਲ ਮਾਫੀਆ ਦੇ ਖਿਲਾਫ ਕੋਈ ਐਕਸ਼ਨ ਹੀ ਲੈ ਲੈਣ ਉਹ।
ਬਾਬਾ, ਏਦਾਂ ਸਾਡੇ ਹੀਰੇ ਨਾ ਲੈ ਕੇ ਜਾ ਯਾਰ, ਬੰਦਾ ਬਹੁਤ ਕਮਾਲ ਦੀ ਹੈ।
ਸਰਾਸਰ ਡਾਕਟਰਾਂ ਦੀ ਅਣਗਹਿਲੀ ਆ। ਮੈਂ ਆਪਣੇ ਬਾਡੀ ਬਿਲਡਿੰਗ ਭਾਈਚਾਰੇ ਨੂੰ, ਪੂਰੇ ਪੰਜਾਬ 'ਚ ਜਿੰਨੇ ਸਪੋਰਟਸਮੈਨ ਨੇ, ਮੈਂ ਉਹਨਾਂ ਮੂਹਰੇ ਹੱਥ ਜੋੜ ਕੇ ਬੇਨਤੀ ਕਰਦਾ ਵੀ ਆਹ ਜੋ ਹੋਇਆ ਸਾਡੇ ਨਾਲ, ਇਹ ਕਦੀ ਨਹੀਂ ਪੂਰਾ ਹੋਣ ਵਾਲਾ ਸਾਡਾ ਨੁਕਸਾਨ ਆ। ਇਹ ਥੰਮ੍ਹ ਜੋ ਹਿੱਲਿਆ, ਇਹ ਕਦੀ ਨਹੀਂ ਦੁਬਾਰਾ ਆਉਣਾ ਸਾਡੇ ਕੋਲ। ਇਕਜੁੱਟ ਹੋ ਕੇ ਅਸੀਂ ਡਾਕਟਰਾਂ ਕੋਲੋਂ ਇਹਦੀ ਕਲੈਰੀਫਿਕੇਸ਼ਨ ਲੈਣਾ ਸਾਡਾ ਹੱਕ ਬਣਦਾ।